ਪਰ ਉਹ ਮਿਜ਼ਾਈਲਾਂ ਜਿਹੜੀਆਂ ਨੇ ਭਾਰਤੀ ਡਿਫੈਂਸ ਸਿਸਟਮ ਦੇ ਵੱਲੋਂ ਜਿਹੜੀਆਂ ਨਸ਼ਟ ਕਰ ਦਿੱਤੀਆਂ ਜਾਂਦੀਆਂ ਹਵਾ 'ਚ। ਤੇ ਹੁਣ ਤੁਸੀਂ ਦੇਖ ਸਕਦੇ ਹੋ ਅਸੀਂ ਖੜੇ ਹਾਂ ਪਠਾਨਕੋਟ ਸ਼ਹਿਰ ਦੇ ਵਿੱਚ, ਬਿਲਕੁਲ ਤੁਸੀਂ ਦੇਖੋ ਸੰਨਾਟਾ ਛਾਇਆ ਹੋਇਆ ਹੈ, ਸੁੰਨ ਪਸਰੀ ਹੋਈ ਹੈ ਔਰ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ। ਤਾਂ ਪਠਾਨਕੋਟ ਸ਼ਹਿਰ ਦੇ ਵਿੱਚ ਵੀ ਹਦਾਇਤਾਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ ਕਿ ਕੋਈ ਆਪਣੀ ਬਾਲਕੋਨੀ ਦੇ ਵਿੱਚ ਨਾ ਆਵੇ, ਬਾਲਕੋਨੀਆਂ ਤੋਂ ਤੁਸੀਂ ਦੂਰ ਰਹੋ। ਔਰ ਨਾਲ ਹੀ ਜਿਹੜਾ ਇਹ ਗੱਲ ਵੀ ਕਹੀ ਗਈ ਹੈ ਕਿ ਤੁਸੀਂ ਜਿਹੜਾ ਹੈਗਾ ਘਰ ਤੋਂ ਬਾਹਰ ਨਿਕਲਣ ਤੋਂ ਥੋੜਾ ਪਰਹੇਜ਼ ਕਰੋ ਔਰ ਪ੍ਰਸ਼ਾਸਨ ਦਾ ਪੂਰਾ ਸਾਥ ਦਿਓ। ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ, ਕਿਉਂਕਿ ਆਉਣ ਵਾਲੇ, ਜੀਆਂ ਦੱਸ ਦਈਏ ਕਿ ਆਉਣ ਵਾਲੇ ਕੁਝ ਘੰਟਿਆਂ ਦੌਰਾਨ ਕਿਹਾ ਜਾ ਰਿਹਾ ਕਿ ਕੱਲ ਵਰਗਾ ਕਈ ਵਾਰ ਹਾਲਾਤ ਬਣ ਸਕਦੇ ਨੇ, ਜਿਵੇਂ ਕੱਲ ਪਾਕਿਸਤਾਨ ਦੇ ਵੱਲੋਂ ਤੁਹਾਨੂੰ ਯਾਦ ਹੋਊਗਾ ਮਿਜ਼ਾਈਲਾਂ ਦਾਗੀਆਂ ਗਈਆਂ। ਤਾਂ ਪੂਰਾ ਏਰੀਆ ਦੇਖੋ, ਸਾਹਮਣੇ ਪਹਾੜੀ ਤੁਹਾਨੂੰ ਦਿਸਦੀ ਆ, ਉਹ ਸਾਹਮਣੇ ਪਹਾੜੀ ਆ ਗਈ। ਔਰ ਕਿਉਂਕਿ ਸਾਰਾ ਡਲਹੌਜ਼ੀ, ਚੰਬਾ, ਇੱਥੋਂ ਹਿਮਾਚਲ ਵੀ ਸ਼ੁਰੂ ਹੋ ਜਾਂਦਾ, ਫਿਰ ਅੱਗੇ ਜਾ ਕੇ ਜੰਮੂ ਵੀ ਜਿਹੜਾ ਰਸਤਾ ਇਹੀ ਜਾਂਦਾ ਹੈਗਾ, ਪਠਾਨਕੋਟ ਵਾਇਆ ਜੰਮੂ ਜਾਇਆ ਜਾਂਦਾ, ਫਿਰ ਕਸ਼ਮੀਰ ਹੈ। ਤਾਂ ਤੁਸੀਂ ਦੇਖੋ ਸਾਰਾ ਏਰੀਆ ਜਿੱਥੇ ਜਿੱਥੇ ਤੁਹਾਡੀ ਨਿਗਾਹ ਜਾਏਗੀ ਸੁੰਨ ਪਸਰੀ ਪਈ ਹੈ, ਬਿਲਕੁਲ ਪਿੰਨ ਡ੍ਰੌਪ ਸਾਇਲੈਂਸ ਜਿਸ ਨੂੰ ਸਾਇਲੈਂਸ ਜਿਸ ਨੂੰ ਕਹਿੰਦੇ ਨੇ ਉਹ ਹੋਇਆ ਪਿਆ। ਤੁਸੀਂ ਦੇਖੋ, ਹਾਲਾਂਕਿ ਪ੍ਰਸ਼ਾਸਨ ਵਾਰ-ਵਾਰ ਐਡਵਾਈਜ਼ਰੀ ਜਾਰੀ ਕਰ ਰਿਹਾ, ਕਿਉਂਕਿ ਕੱਲ ਵੀ ਜਿਹੜਾ ਹੈਗਾ ਪਠਾਨਕੋਟ ਏਅਰਬੇਸ ਤੇ ਜਿਸ ਹਿਸਾਬ ਦਾ ਹਮਲਾ ਹੋਇਆ, ਬਠਿੰਡਾ ਦੇ ਵਿੱਚ ਹਮਲਾ ਹੁੰਦਾ ਔਰ ਲੁਧਿਆਣਾ, ਜਲੰਧਰ, ਆਦਮਪੁਰ, ਚੰਡੀਗੜ੍ਹ, ਔਰ ਅੱਜ ਵੀ ਚੰਡੀਗੜ੍ਹ ਦੇ ਵਿੱਚ ਤਾਂ ਸਾਇਰਨ ਸਵੇਰ ਤੋਂ ਸਾਇਰਨ ਜਿਹੜੇ ਨੇ ਉਹ ਵੱਜਣੇ ਸ਼ੁਰੂ ਹੋ ਗਏ ਸੀ। ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਸੀ ਔਰ ਦੂਜੇ ਪਾਸੇ ਪ੍ਰਸ਼ਾਸਨ ਇਹ ਵੀ ਗੱਲ ਕਹਿ ਰਿਹਾ ਸੀ ਕਿ ਜਿਹੜਾ ਹੈਗਾ ਤੁਸੀਂ ਜਦੋਂ Blackout ਹੁੰਦਾ ਤਾਂ ਪੂਰਾ ਸਾਥ ਦਿਓ, ਕੋਈ ਵੀ ਲਾਈਟ ਨਹੀਂ ਚੱਲਣੀ ਚਾਹੀਦੀ। ਜਦੋਂ ਅੱਜ ਵੀ ਇਹ ਗੱਲ ਤੁਹਾਨੂੰ ਦੱਸ ਦਈਏ ਕਿ ਅੱਜ ਵੀ ਹੋ ਸਕਦਾ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਵੀ Blackout ਜਲਦੀ ਹੋ ਸਕਦਾ ਹੈ। ਕੱਲ ਯਾਦ ਕਰੋ ਸੱਤ ਸਾਢੇ ਸੱਤ ਸਾਰਾ Blackout ਹੋ ਗਿਆ ਸੀ। ਕੱਲ ਜਿਹੜਾ ਤੁਹਾਨੂੰ ਦੱਸ ਦਈਏ ਕਿ ਕੱਲ ਸਾਢੇ ਸੱਤ ਸੱਤ ਸਾਢੇ ਸੱਤ ਵਜੇ ਤੱਕ Blackout ਜਿਹੜਾ ਸਾਰਾ ਹੋ ਗਿਆ ਸੀ ਔਰ ਅੱਜ ਵੀ ਇਹ ਹੋ ਸਕਦਾ। ਤੁਸੀਂ ਦੇਖੋ ਅੱਜ ਵੀ ਜਿਹੜਾ ਹੈਗਾ ਲੋਕਾਂ ਨੂੰ ਕਿਹਾ ਕਿ ਕੋਠਿਆਂ ਦੇ ਉੱਪਰ ਨਹੀਂ ਆਉਣਾ, ਛੱਤਾਂ ਦੇ ਉੱਪਰ ਨਹੀਂ ਆਉਣਾ, ਬਾਲਕੋਨੀਆਂ 'ਚ ਜਿਹੜਾ ਬਾਲਕੋਨੀਆਂ 'ਚ ਨਹੀਂ ਰਹਿਣਾ, ਤੁਸੀਂ ਦੂਰ ਰਹਿਣਾ ਬਾਲਕੋਨੀਆਂ ਤੋਂ। ਔਰ ਮੈਂ ਕਹੂੰਗਾ ਦਵਿੰਦਰ ਇੱਧਰ ਵੀ ਜਿਹੜਾ ਇੱਕ ਵਾਰ ਦਿਖਾ ਦਿੱਤਾ ਜਾਵੇ, ਸਾਰਾ ਪਹਾੜੀ ਏਰੀਆ ਤੁਸੀਂ ਦੇਖੋ, ਇਹ ਸਾਰਾ ਪਹਾੜੀ ਏਰੀਆ। ਤਾਂ ਪਹਾੜੀ ਏਰੀਆ ਦੇ ਨਾਲ ਕਿਉਂਕਿ ਜੰਮੂ ਦੇ ਨਾਲ ਲੱਗ ਜਾਂਦਾ ਪਠਾਨਕੋਟ ਬਾਰਡਰ ਏਰੀਆ, ਬੜਾ ਸੰਵੇਦਨਸ਼ੀਲ ਇਲਾਕਾ ਹੈ, ਬਹੁਤ ਜ਼ਿਆਦਾ ਸੈਂਸਿਟਿਵ ਇਲਾਕਾ ਹੈਗਾ ਇਹ। ਔਰ ਇਸੇ ਗੱਲਾਂ ਨੂੰ ਲੈ ਕੇ ਜਿਹੜਾ ਇਹ ਤੁਹਾਨੂੰ ਦੱਸ ਦਈਏ ਕਿ ਇਹਤਿਆਤ ਵਰਤੇ ਗਏ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਭਾਰਤ ਦੇ ਵੱਲੋਂ ਗ੍ਰਹਿ ਮੰਤਰੀ ਲਗਾਤਾਰ ਅਮਿਤ ਸ਼ਾਹ ਹੋਣ, ਡਿਫੈਂਸ ਮਿਨਿਸਟਰ ਜਿਹੜੇ ਨੇ ਰਾਜਨਾਥ ਸਿੰਘ ਹੋਣ, ਲਗਾਤਾਰ ਉਹ ਗੱਲਬਾਤ ਕਰ ਰਹੇ ਨੇ ਫੌਜ ਮੁਖੀਆਂ ਦੇ ਨਾਲ। ਔਰ ਦੂਜੇ ਪਾਸੇ ਜਿਹੜੀ ਭਾਰਤ ਦੀ ਏਅਰ ਡਿਫੈਂਸ ਸਿਸਟਮ ਹੈ ਉਹ ਵੀ ਪੂਰਾ ਕਾਮਯਾਬ ਰਿਹਾ ਹੈਗਾ। ਇਸ ਵਾਰ ਲਗਾਤਾਰ ਜਿਹੜਾ ਜਿੰਨੀਆਂ ਮਿਜ਼ਾਈਲਾਂ ਦਾਗੀਆਂ ਸਾਰਿਆਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ। ਦਿੱਲੀ ਦੇ ਵਿੱਚ ਮੀਟਿੰਗਾਂ ਦਾ ਦੌਰ ਜਾਰੀ ਹੈ, ਪਰ ਐਡਵਾਈਜ਼ਰੀ ਪੂਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਕਰ ਦਿੱਤੀ ਗਈ ਹੈ। ਮੋਹਾਲੀ, ਚੰਡੀਗੜ੍ਹ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਇਲਾਕਿਆਂ ਦੇ ਵਿੱਚ, ਕੁਛ ਕੁ ਇਲਾਕੇ ਫਰੀਦਕੋਟ ਦੇ, ਫਿਰੋਜ਼ਪੁਰ ਦੇ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਹੈਗਾ Internet ਸੇਵਾਵਾਂ ਵੀ ਠੱਪ ਕਰ ਦਿੱਤੀਆਂ ਗਈਆਂ, ਨੈੱਟ ਵੀ ਬੰਦ ਕਰ ਦਿੱਤਾ ਗਿਆ ਹੈਗਾ। ਔਰ ਅੱਜ ਵੀ ਪੰਜਾਬ ਦੇ ਵਿੱਚ Blackout ਜਲਦੀ ਹੋ ਸਕਦਾ ਹੈ। ਜੀ ਹਾਂ, ਦੱਸ ਦੇ ਕਿ ਅੱਜ ਵੀ ਪੰਜਾਬ ਦੇ ਵਿੱਚ Blackout ਜਲਦੀ ਹੋ ਸਕਦਾ, ਕਿਉਂਕਿ ਕੱਲ ਜਿਸ ਹਿਸਾਬ ਦੇ ਨਾਲ ਵਾਰਦਾਤਾਂ ਹੋਈਆਂ, ਕੱਲ ਤੁਸੀਂ ਦੇਖੋ ਜਦੋਂ ਏਅਰ ਸਟ੍ਰਾਈਕਸ ਭਾਰਤ ਨੇ ਕੀਤੀਆਂ ਤਾਂ ਉਸ ਤੋਂ ਬਾਅਦ ਪਾਕਿਸਤਾਨ ਨੇ ਜਵਾਬੀ ਕਾਰਵਾਈ ਦੇ ਵਿੱਚ ਕੱਲ ਆਪਣੀਆਂ ਮਿਜ਼ਾਈਲਾਂ, ਪੰਜਾਬ ਖਾਸ ਤੌਰ ਤੇ ਟਾਰਗੇਟ ਕਿਉਂ ਰਿਹਾ? ਕਿਉਂਕਿ ਪੰਜਾਬ ਦਾ ਬਾਰਡਰ ਬਿਲਕੁਲ ਨਾਲ ਲੱਗਦਾ। ਤੁਹਾਨੂੰ ਆਪ ਪਤਾ ਹੈ ਪੰਜਾਬ ਦਾ ਬਾਰਡਰ ਜਿਹੜਾ ਹੈਗਾ ਉਹ ਕਿਸ ਪ੍ਰਕਾਰ ਨਾਲ ਲੱਗਦਾ ਹੈਗਾ, ਔਰ ਜਿਹਦੇ ਕਰਕੇ ਇਹ ਪੂਰਾ ਲੋਕ ਵੀ ਇਹ ਗੱਲ ਕਰ ਰਹੇ ਨੇ ਕਿ ਪੰਜਾਬ ਨੂੰ ਬਹੁਤ ਕੁਝ ਭੁਗਤਣਾ ਪੈ ਸਕਦਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਪਰਮਾਤਮਾ ਨੂੰ ਮੂਹਰੇ ਜਿਹੜਾ ਅਰਦਾਸ ਜ਼ਰੂਰ ਕਰੋ, ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੀ, ਇੱਥੇ ਕੁਝ ਨਹੀਂ ਹੋਣਾ ਚਾਹੀਦਾ। ਪਹਾੜੀਆਂ ਦੇਖੋ ਸਾਰੀਆਂ ਆਸੇ-ਪਾਸੇ ਤੇ ਇੱਕ ਵਾਰ ਦਵਿੰਦਰ ਇੱਧਰ ਇੱਕ ਵਾਰ ਹੋਰ ਮਾਰ ਦਿਓ ਕੈਮਰਾ ਜ਼ਰੂਰ। ਆਹ ਦੇਖੋ ਪਹਾੜੀਆਂ ਤੁਸੀਂ ਦੇਖ ਸਕਦੇ ਹੋ, ਉੱਚੇ ਉੱਚੇ ਪਹਾੜ। ਇੱਥੋਂ ਜੰਮੂ ਕਸ਼ਮੀਰ ਵਾਲਾ ਰਾਹ ਸ਼ੁਰੂ ਹੋ ਜਾਂਦਾ, ਡਲਹੌਜ਼ੀ ਵਾਲਾ ਰਾਹ। ਇੱਕ ਗੱਡੀ ਨੂੰ ਜਿਹੜਾ ਵਾਚ ਕੀਤਾ ਜਾ ਰਿਹਾ, ਬਿਨਾਂ ਚੈਕਿੰਗ ਤੋਂ ਕਿਸੇ ਗੱਡੀ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਬਹੁਤ ਜ਼ਿਆਦਾ ਹਾਲਾਤ ਜਿਹੜੇ ਤਣਾਅਪੂਰਵਕ ਬਣੇ ਹੋਏ ਨੇ। ਪੁਲਿਸ ਡਟੀ ਹੋਈ ਹੈ, ਪੁਲਿਸ ਦੇ ਵੱਲੋਂ ਆਪਦਾ ਪੂਰਾ ਕੰਮ ਕੀਤਾ ਜਾ ਰਿਹਾ। ਦੇਖ ਸਕਦੇ ਹੋ ਪ੍ਰਸ਼ਾਸਨ ਦੇ ਵੱਲੋਂ ਆਪਣਾ ਪੂਰਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ ਹੈਗਾ। ਔਰ ਨਾਲ ਹੀ ਤੁਹਾਨੂੰ ਇੱਕ ਵੱਡੀ ਅਪਡੇਟ ਦੇ ਦਿੰਦੇ ਆ, ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਮੀਟਿੰਗ ਕੀਤੀ ਹੈ। ਜੀ ਹਾਂ, ਦੱਸ ਦੇ ਕਿ ਤਿੰਨੋਂ ਫੌਜ ਮੁਖੀਆਂ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸੀਡੀਐਸ ਵੀ ਸ਼ਾਮਲ ਸੀ ਔਰ ਤਿੰਨੇ ਫੌਜਾਂ ਦੇ ਮੁਖੀ ਸ਼ਾਮਲ ਸੀ। ਇਸ ਤੋਂ ਪਹਿਲਾਂ ਡਿਫੈਂਸ ਮਿਨਿਸਟਰ, ਰੱਖਿਆ ਮੰਤਰੀ ਰਾਜਨਾਥ ਸਿੰਘ ਹੋਣਾ ਨੇ ਮੀਟਿੰਗ ਕੀਤੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਕੱਲ ਜਦੋਂ ਏਅਰ ਬੇਸ ਤੇ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਲਗਾਤਾਰ ਸ਼ੰਕਾ ਜਤਾਈ ਜਾ ਰਹੀ ਸੀ। ਹਾਲਾਂਕਿ ਪਠਾਨਕੋਟ ਦੇ ਤੁਹਾਨੂੰ ਦੱਸ ਦਈਏ ਕਿ ਪੂਰੇ ਭਾਰਤ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਐਸ ਚਾਰ ਸੌ, ਉਸਨੇ ਜਿਹੜੀਆਂ ਮਿਜ਼ਾਈਲਾਂ ਸੀ ਪਾਕਿਸਤਾਨ ਦੀਆਂ ਉਸ ਨੂੰ ਬਿਲਕੁਲ ਹਵਾ 'ਚ ਹੀ ਨਸ਼ਟ ਕਰਤਾ। ਔਰ ਉਸ ਤੋਂ ਬਾਅਦ ਪਠਾਨਕੋਟ ਜੇ ਗੱਲ ਕਰੀਏ ਤਾਂ ਖਾਸ ਤੌਰ ਤੇ ਸਰਹੱਦੀ ਏਰੀਆ ਆ ਜਾਂਦਾ, ਜੰਮੂ ਕਸ਼ਮੀਰ ਵੱਲ ਨੂੰ ਜਾਣ ਵਾਲਾ ਰਸਤਾ ਆ ਜਾਂਦਾ ਹੈਗਾ। ਔਰ ਇੱਥੇ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਬੜਾ ਸੈਂਸਿਟਿਵ ਜਿਹੜਾ ਇਹ ਏਰੀਆ ਰਹਿੰਦਾ ਹਮੇਸ਼ਾ ਹੀ, ਕਿਉਂਕਿ ਨਾਲ ਜੰਮੂ ਕਸ਼ਮੀਰ ਵਾਲਾ ਅੱਗੇ ਜਾ ਕੇ ਸਾਰਾ ਰਸਤਾ ਇੱਥੋਂ ਹੀ ਆ ਜਾਂਦਾ। ਜੰਮੂ ਕਸ਼ਮੀਰ ਜਾਣਾ ਹੋਵੇ ਤਾਂ ਪਠਾਨਕੋਟ ਕ੍ਰੋਸ ਕਰਕੇ ਤੁਹਾਨੂੰ ਜਾਣਾ ਪੈਂਦਾ। ਔਰ ਖਾਸ ਤੌਰ ਤੇ ਜੰਮੂ ਦੇ ਵਿੱਚ, ਕਸ਼ਮੀਰ ਦੇ ਕੁਝ ਇਲਾਕਿਆਂ ਦੇ ਵਿੱਚ ਜਿਸ ਹਿਸਾਬ ਦੇ ਨਾਲ ਐਲਓਸੀ ਜਿਹੜੀ ਲਾਈਨ ਆਫ ਕੰਟਰੋਲ ਦੇ ਉੱਪਰ ਲਗਾਤਾਰ ਫਾਇਰਿੰਗ ਜਿਹੜੀ ਹੋਈ ਪਈ ਸੀ। ਔਰ ਹੁਣ ਤੁਸੀਂ ਦੇਖੋ ਪੰਜਾਬ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਆਪਣਾ ਕੰਮ ਕਰ ਰਹੀ ਹੈ। ਕਮਾਂਡੋ ਫੋਰਸ ਜਿਹੜੀ ਹੈ ਉਹ ਵੀ ਨਾਲ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ ਹਾਈਟੈਕ ਪੂਰਾ ਜਿਹੜਾ ਨਾਕਾ ਲਗਾ ਦਿੱਤਾ ਗਿਆ, ਕੋਈ ਵੀ ਗੱਡੀ ਬਿਨਾਂ ਚੈਕਿੰਗ ਤੋਂ ਜਾਣ ਨਹੀਂ ਦਿੱਤੀ ਜਾ ਰਹੀ। ਦੇਖੋ ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਪੂਰੀ ਸਖਤ ਸਿਕਿਉਰਿਟੀ ਕੀਤੀ ਗਈ ਹੈ। ਕਿਹਾ ਇਹ ਵੀ ਜਾ ਰਿਹਾ ਹੈਗਾ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਵੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਔਰ ਜੰਮੂ ਕਸ਼ਮੀਰ ਦੇ ਏਰੀਏ ਨੂੰ ਸਭ ਤੋਂ ਵੱਧ ਜਿਹੜੀ ਹੈ ਫੌਜ ਮੁਹੱਈਆ ਕਰਵਾਈ ਜਾਏ, ਆਰਮੀ ਵੱਧ ਤੋਂ ਵੱਧ ਡਿਪਲੋਏ ਕੀਤੀ ਜਾਏ। ਇੱਥੇ ਤਾਂ ਤੁਸੀਂ ਦੇਖ ਸਕਦੇ ਹੋ ਲੋਕ ਆਪਣੇ ਕੰਮਾਂ ਕਾਰਾਂ ਲਈ ਆ ਰਹੇ ਨੇ, ਪਰ ਹਰੇਕ ਗੱਡੀ ਦੀ ਚੈਕਿੰਗ ਪੰਜਾਬ ਪੁਲਿਸ ਕਰ ਰਹੀ ਹੈ, ਕਿਉਂਕਿ ਕੱਲ ਬਹੁਤ ਵੱਡਾ ਜਿਹੜਾ ਟਾਰਗੇਟ ਪੰਜਾਬ ਨੂੰ ਕੀਤਾ ਗਿਆ। ਮੇਨਲੀ ਜੇ ਗੱਲ ਕਰੀਏ ਤਾਂ ਪੰਜਾਬ ਨੂੰ ਟਾਰਗੇਟ ਜਿਸ ਹਿਸਾਬ ਦੇ ਨਾਲ ਕੀਤਾ ਗਿਆ ਪਾਕਿਸਤਾਨ ਦੀ ਮਿਜ਼ਾਈਲਾਂ ਦੇ ਵੱਲੋਂ, ਔਰ ਜਾਂ ਫਿਰ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਡਰੋਨ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਹੈ, ਗੁਰਦਾਸਪੁਰ ਸਰਹੱਦੀ ਏਰੀਆ, ਉੱਥੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਆਏ ਮਿਜ਼ਾਈਲਾਂ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਅਪਡੇਟ ਇਹ ਵੀ ਸਾਹਮਣੇ ਆ ਰਹੀ ਹੈ ਕਿ ਗ੍ਰਹਿ ਮੰਤਰੀ ਨੇ ਔਰ ਰੱਖਿਆ ਮੰਤਰੀ, ਡਿਫੈਂਸ ਮਿਨਿਸਟਰ ਜਿਹੜੇ ਨੇ ਰਾਜਨਾਥ ਸਿੰਘ, ਦੋਨਾਂ ਦੇ ਵੱਲੋਂ ਮੀਟਿੰਗਾਂ ਕਰਕੇ ਕੱਲੀ ਕੱਲੀ ਚੀਜ਼ ਦਾ ਜਾਇਜ਼ਾ ਲਿਆ ਗਿਆ ਔਰ ਖਾਸ ਤੌਰ ਤੇ ਦਿੱਲੀ ਦੇ ਵਿੱਚ ਇਹ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਪੀਐਮ ਮੋਦੀ ਵੀ ਟੱਚ ਦੇ ਵਿੱਚ ਨੇ, ਲਗਾਤਾਰ ਹਰੇਕ ਗੱਲ ਜਿਹੜੀ ਹੈ ਉਹਨਾਂ ਨੂੰ ਦੱਸੀ ਜਾ ਰਹੀ ਹੈ। ਔਰ ਦੂਜੇ ਪਾਸੇ ਆਉਣ ਵਾਲੇ ਕੁਝ ਘੰਟੇ, ਕਿਉਂਕਿ ਅੱਜ ਦੀ ਰਾਤ, ਕੱਲ੍ਹ ਦੀ ਰਾਤ ਬੜੇ ਕਰੂਸ਼ਲ ਰਹਿਣ ਵਾਲੇ ਨੇ। ਔਰ ਦੂਜੇ ਪਾਸੇ ਜਿਹੜਾ ਅਮਰੀਕਾ ਦਾ ਅੱਜ ਬਿਆਨ ਜਿਸ ਹਿਸਾਬ ਦਾ ਆਇਆ, ਜੇਡੀ ਵਾਂਸ ਵਾਈਸ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ, ਉਹਨਾਂ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਭਾਰਤ ਔਰ ਪਾਕਿਸਤਾਨ ਆਪਣਾ ਮਸਲਾ ਜਲਦੀ ਨਿਬੇੜੇ ਔਰ ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਮਰੀਕਾ ਇੰਟਰਵੀਨ ਨਹੀਂ ਕਰੇਗਾ। ਇਹ ਗੱਲ ਉਹਨਾਂ ਨੇ ਕਿਹਾ ਕਿ ਮੈਂ ਸਲਾਹ ਦਾਂਗਾ ਕਿ ਅਮਰੀਕਾ ਇੰਟਰਵੀਨ ਨਾ ਕਰੇ। ਪਰ ਦੂਜੇ ਪਾਸੇ ਜਿਹੜੀ ਮਿਜ਼ਾਈਲ ਹੈ ਉਹਨਾਂ ਦਾ ਵੀ ਬਹੁਤ ਸਾਰਾ ਤੁਹਾਨੂੰ ਦੱਸ ਦਈਏ ਕਿ ਰਫੇਲ ਮਿਜ਼ਾਈਲ ਦੀ ਚਰਚਾ ਹੋ ਰਹੀ ਹੈ ਲਗਾਤਾਰ ਔਰ ਲਗਾਤਾਰ ਇਹ ਗੱਲਾਂ ਵੀ ਦੇਖੀਆਂ ਜਾ ਰਹੀਆਂ ਕਿ ਜੀਓ ਪੋਲਿਟਿਕਸ ਦੇ ਪੱਖ ਤੋਂ ਕੱਲੀ ਕੱਲੀ ਚੀਜ਼ ਜਿਹੜੀ ਹੈਗੀ, ਭਾਰਤ ਦਾ ਵਿਦੇਸ਼ ਮੰਤਰਾਲਾ ਹੋਵੇ, ਭਾਰਤ ਦਾ ਗ੍ਰਹਿ ਮੰਤਰਾਲਾ ਹੋਵੇ, ਐਸ ਜੈਸ਼ੰਕਰ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈਗਾ ਹਰੇਕ ਚੀਜ਼, ਉਹਨਾਂ ਦੇ ਵੱਲੋਂ ਹਰੇਕ ਗੱਲ, ਹਰੇਕ ਐਕਸ਼ਨ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਅਮਰੀਕਾ ਦੇ ਨਾਲ, ਯੂ ਐਨ ਦੇ ਨਾਲ ਜਾਂ ਯੂਰਪੀਅਨ ਯੂਨੀਅਨ ਦੇ ਨਾਲ ਕੱਲੀ ਕੱਲੀ ਗੱਲ ਸਾਂਝੀ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਪਠਾਨਕੋਟ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ, ਤਾਂ ਪਠਾਨਕੋਟ ਸ਼ਹਿਰ ਦੇ ਵਿੱਚ ਵੀ ਹਦਾਇਤਾਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ ਕਿ ਕੋਈ ਆਪਣੀ ਬਾਲਕੋਨੀ ਦੇ ਵਿੱਚ ਨਾ ਆਵੇ, ਬਾਲਕੋਨੀਆਂ ਤੋਂ ਤੁਸੀਂ ਦੂਰ ਰਹੋ। ਔਰ ਨਾਲ ਹੀ ਜਿਹੜਾ ਇਹ ਗੱਲ ਵੀ ਕਹੀ ਗਈ ਹੈ ਕਿ ਤੁਸੀਂ ਜਿਹੜਾ ਹੈਗਾ ਘਰ ਤੋਂ ਬਾਹਰ ਨਿਕਲਣ ਤੋਂ ਥੋੜਾ ਪਰਹੇਜ਼ ਕਰੋ ਔਰ ਪ੍ਰਸ਼ਾਸਨ ਦਾ ਪੂਰਾ ਸਾਥ ਦਿਓ। ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ, ਕਿਉਂਕਿ ਆਉਣ ਵਾਲੇ, ਜੀਆਂ ਦੱਸ ਦੇ ਕਿ ਆਉਣ ਵਾਲੇ ਕੁਝ ਘੰਟਿਆਂ ਦੌਰਾਨ ਕਿਹਾ ਜਾ ਰਿਹਾ ਕਿ ਕੱਲ ਵਰਗਾ ਕਈ ਵਾਰ ਹਾਲਾਤ ਬਣ ਸਕਦੇ ਨੇ, ਜਿਵੇਂ ਕੱਲ ਪਾਕਿਸਤਾਨ ਦੇ ਵੱਲੋਂ ਤੁਹਾਨੂੰ ਯਾਦ ਹੋਊਗਾ ਮਿਜ਼ਾਈਲਾਂ ਦਾਗੀਆਂ ਗਈਆਂ, ਤਾਂ ਪੂਰਾ ਏਰੀਆ ਦੇਖੋ ਸਾਹਮਣੇ ਪਹਾੜੀ ਤੁਹਾਨੂੰ ਦਿਸਦੀ ਆ, ਉਹ ਸਾਹਮਣੇ ਪਹਾੜੀ ਆ ਗਈ। ਔਰ ਕਿਉਂਕਿ ਸਾਰਾ ਡਲਹੌਜ਼ੀ, ਚੰਬਾ, ਇੱਥੋਂ ਹਿਮਾਚਲ ਵੀ ਸ਼ੁਰੂ ਹੋ ਜਾਂਦਾ, ਫਿਰ ਅੱਗੇ ਜਾ ਕੇ ਜੰਮੂ ਵੀ ਜਿਹੜਾ ਰਸਤਾ ਇਹੀ ਜਾਂਦਾ ਹੈਗਾ, ਪਠਾਨਕੋਟ ਵਾਇਆ ਜੰਮੂ ਜਾਇਆ ਜਾਂਦਾ, ਫਿਰ ਕਸ਼ਮੀਰ ਹੈ। ਤਾਂ ਤੁਸੀਂ ਦੇਖੋ ਸਾਰਾ ਏਰੀਆ ਜਿੱਥੇ ਜਿੱਥੇ ਤੁਹਾਡੀ ਨਿਗਾਹ ਜਾਏਗੀ ਸੁੰਨ ਪਸਰੀ ਪਈ ਹੈ, ਬਿਲਕੁਲ ਪਿੰਨ ਡ੍ਰੌਪ ਸਾਇਲੈਂਸ ਜਿਸ ਨੂੰ ਸਾਇਲੈਂਸ ਜਿਸ ਨੂੰ ਕਹਿੰਦੇ ਨੇ ਉਹ ਹੋਇਆ ਪਿਆ। ਤੁਸੀਂ ਦੇਖੋ ਹਾਲਾਂਕਿ ਪ੍ਰਸ਼ਾਸਨ ਵਾਰ-ਵਾਰ ਐਡਵਾਈਜ਼ਰੀ ਜਾਰੀ ਕਰ ਰਿਹਾ, ਕਿਉਂਕਿ ਕੱਲ ਵੀ ਜਿਹੜਾ ਹੈਗਾ ਪਠਾਨਕੋਟ ਏਅਰਬੇਸ ਤੇ ਜਿਸ ਹਿਸਾਬ ਦਾ ਹਮਲਾ ਹੋਇਆ, ਬਠਿੰਡਾ ਦੇ ਵਿੱਚ ਹਮਲਾ ਹੁੰਦਾ ਔਰ ਲੁਧਿਆਣਾ, ਜਲੰਧਰ, ਆਦਮਪੁਰ, ਚੰਡੀਗੜ੍ਹ, ਔਰ ਅੱਜ ਵੀ ਚੰਡੀਗੜ੍ਹ ਦੇ ਵਿੱਚ ਤਾਂ ਸਾਇਰਨ ਸਵੇਰ ਤੋਂ ਸਾਇਰਨ ਜਿਹੜੇ ਨੇ ਉਹ ਵੱਜਣੇ ਸ਼ੁਰੂ ਹੋ ਗਏ ਸੀ। ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਸੀ ਔਰ ਦੂਜੇ ਪਾਸੇ ਪ੍ਰਸ਼ਾਸਨ ਇਹ ਵੀ ਗੱਲ ਕਹਿ ਰਿਹਾ ਸੀ ਕਿ ਜਿਹੜਾ ਹੈਗਾ ਤੁਸੀਂ ਜਦੋਂ Blackout ਹੁੰਦਾ ਤਾਂ ਪੂਰਾ ਸਾਥ ਦਿਓ, ਕੋਈ ਵੀ ਲਾਈਟ ਨਹੀਂ ਚੱਲਣੀ ਚਾਹੀਦੀ। ਜਦੋਂ ਅੱਜ ਵੀ ਇਹ ਗੱਲ ਤੁਹਾਨੂੰ ਦੱਸ ਦਈਏ ਕਿ ਅੱਜ ਵੀ ਹੋ ਸਕਦਾ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਵੀ Blackout ਜਲਦੀ ਹੋ ਸਕਦਾ ਹੈ। ਕੱਲ ਯਾਦ ਕਰੋ ਸੱਤ ਸਾਢੇ ਸੱਤ ਸਾਰਾ Blackout ਹੋ ਗਿਆ ਸੀ। ਕੱਲ ਜਿਹੜਾ ਤੁਹਾਨੂੰ ਦੱਸ ਦਈਏ ਕਿ ਕੱਲ ਸਾਢੇ ਸੱਤ ਸੱਤ ਸਾਢੇ ਸੱਤ ਵਜੇ ਤੱਕ Blackout ਜਿਹੜਾ ਸਾਰਾ ਹੋ ਗਿਆ ਸੀ ਔਰ ਅੱਜ ਵੀ ਇਹ ਹੋ ਸਕਦਾ। ਤੁਸੀਂ ਦੇਖੋ ਅੱਜ ਵੀ ਜਿਹੜਾ ਹੈਗਾ ਲੋਕਾਂ ਨੂੰ ਕਿਹਾ ਕਿ ਕੋਠਿਆਂ ਦੇ ਉੱਪਰ ਨਹੀਂ ਆਉਣਾ, ਛੱਤਾਂ ਦੇ ਉੱਪਰ ਨਹੀਂ ਆਉਣਾ, ਬਾਲਕੋਨੀਆਂ 'ਚ ਜਿਹੜਾ ਬਾਲਕੋਨੀਆਂ 'ਚ ਨਹੀਂ ਰਹਿਣਾ, ਉਸੇ ਦੂਰ ਰਹਿਣਾ ਬਾਲਕੋਨੀਆਂ ਤੋਂ। ਔਰ ਮੈਂ ਕਹੂੰਗਾ ਦਵਿੰਦਰ ਇੱਧਰ ਵੀ ਜਿਹੜਾ ਇੱਕ ਵਾਰ ਦਿਖਾ ਦਿੱਤਾ ਜਾਵੇ, ਸਾਰਾ ਪਹਾੜੀ ਏਰੀਆ ਤੁਸੀਂ ਦੇਖੋ, ਇਹ ਸਾਰਾ ਪਹਾੜੀ ਏਰੀਆ, ਤਾਂ ਪਹਾੜੀ ਏਰੀਆ ਦੇ ਨਾਲ ਕਿਉਂਕਿ ਜੰਮੂ ਦੇ ਨਾਲ ਲੱਗ ਜਾਂਦਾ ਪਠਾਨਕੋਟ ਬਾਰਡਰ ਏਰੀਆ, ਬੜਾ ਸੰਵੇਦਨਸ਼ੀਲ ਇਲਾਕਾ ਹੈ, ਬਹੁਤ ਜ਼ਿਆਦਾ ਸੈਂਸਿਟਿਵ ਇਲਾਕਾ ਹੈਗਾ ਇਹ। ਔਰ ਇਸੇ ਗੱਲਾਂ ਨੂੰ ਲੈ ਕੇ ਜਿਹੜਾ ਇਹ ਤੁਹਾਨੂੰ ਦੱਸ ਦਈਏ ਕਿ ਇਹਤਿਆਤ ਵਰਤੇ ਗਏ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਭਾਰਤ ਦੇ ਵੱਲੋਂ ਗ੍ਰਹਿ ਮੰਤਰੀ ਲਗਾਤਾਰ ਅਮਿਤ ਸ਼ਾਹ ਹੋਣ, ਡਿਫੈਂਸ ਮਿਨਿਸਟਰ ਜਿਹੜੇ ਨੇ ਰਾਜਨਾਥ ਸਿੰਘ ਹੋਣ, ਲਗਾਤਾਰ ਉਹ ਗੱਲਬਾਤ ਕਰ ਰਹੇ ਨੇ ਫੌਜ ਮੁਖੀਆਂ ਦੇ ਨਾਲ। ਔਰ ਦੂਜੇ ਪਾਸੇ ਜਿਹੜੀ ਭਾਰਤ ਦੀ ਏਅਰ ਡਿਫੈਂਸ ਸਿਸਟਮ ਹੈ ਉਹ ਵੀ ਪੂਰਾ ਕਾਮਯਾਬ ਰਿਹਾ ਹੈਗਾ ਇਸ ਵਾਰ। ਲਗਾਤਾਰ ਜਿਹੜਾ ਜਿੰਨੀਆਂ ਮਿਜ਼ਾਈਲਾਂ ਦਾਗੀਆਂ ਸਾਰਿਆਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ। ਦਿੱਲੀ ਦੇ ਵਿੱਚ ਮੀਟਿੰਗਾਂ ਦਾ ਦੌਰ ਜਾਰੀ ਹੈ, ਪਰ ਐਡਵਾਈਜ਼ਰੀ ਪੂਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਕਰ ਦਿੱਤੀ ਗਈ ਹੈ। ਮੋਹਾਲੀ, ਚੰਡੀਗੜ੍ਹ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਇਲਾਕਿਆਂ ਦੇ ਵਿੱਚ, ਕੁਛ ਕੁ ਇਲਾਕੇ ਫਰੀਦਕੋਟ ਦੇ, ਫਿਰੋਜ਼ਪੁਰ ਦੇ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਹੈਗਾ Internet ਸੇਵਾਵਾਂ ਵੀ ਠੱਪ ਕਰ ਦਿੱਤੀਆਂ ਗਈਆਂ, ਨੈੱਟ ਵੀ ਬੰਦ ਕਰ ਦਿੱਤਾ ਗਿਆ ਹੈਗਾ। ਔਰ ਅੱਜ ਵੀ ਪੰਜਾਬ ਦੇ ਵਿੱਚ Blackout ਜਲਦੀ ਹੋ ਸਕਦਾ ਹੈ। ਜੀ ਹਾਂ, ਦੱਸ ਦੇ ਕਿ ਅੱਜ ਵੀ ਪੰਜਾਬ ਦੇ ਵਿੱਚ Blackout ਜਲਦੀ ਹੋ ਸਕਦਾ, ਕਿਉਂਕਿ ਕੱਲ ਜਿਸ ਹਿਸਾਬ ਦੇ ਨਾਲ ਵਾਰਦਾਤਾਂ ਹੋਈਆਂ, ਕੱਲ ਤੁਸੀਂ ਦੇਖੋ ਜਦੋਂ ਏਅਰ ਸਟ੍ਰਾਈਕਸ ਭਾਰਤ ਨੇ ਕੀਤੀਆਂ ਤਾਂ ਉਸ ਤੋਂ ਬਾਅਦ ਪਾਕਿਸਤਾਨ ਨੇ ਜਵਾਬੀ ਕਾਰਵਾਈ ਦੇ ਵਿੱਚ ਕੱਲ ਆਪਣੀਆਂ ਮਿਜ਼ਾਈਲਾਂ ਪੰਜਾਬ ਖਾਸ ਤੌਰ ਤੇ ਟਾਰਗੇਟ ਕਿਉਂ ਰਿਹਾ? ਕਿਉਂਕਿ ਪੰਜਾਬ ਦਾ ਬਾਰਡਰ ਬਿਲਕੁਲ ਨਾਲ ਲੱਗਦਾ, ਤੁਹਾਨੂੰ ਆਪ ਪਤਾ ਹੈ ਪੰਜਾਬ ਦਾ ਬਾਰਡਰ ਜਿਹੜਾ ਹੈਗਾ ਉਹ ਕਿਸ ਪ੍ਰਕਾਰ ਨਾਲ ਲੱਗਦਾ ਹੈਗਾ। ਔਰ ਜਿਹਦੇ ਕਰਕੇ ਇਹ ਪੂਰਾ ਲੋਕ ਵੀ ਇਹ ਗੱਲ ਕਰ ਰਹੇ ਨੇ ਕਿ ਪੰਜਾਬ ਨੂੰ ਬਹੁਤ ਕੁਝ ਭੁਗਤਣਾ ਪੈ ਸਕਦਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਪਰਮਾਤਮਾ ਨੂੰ ਮੂਹਰੇ ਜਿਹੜਾ ਅਰਦਾਸ ਜ਼ਰੂਰ ਕਰੋ, ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੀ, ਇੱਥੇ ਕੁਝ ਨਹੀਂ ਹੋਣਾ ਚਾਹੀਦਾ। ਪਹਾੜੀਆਂ ਦੇਖੋ ਸਾਰੀਆਂ ਆਸੇ-ਪਾਸੇ ਤੇ ਇੱਕ ਵਾਰ ਦਵਿੰਦਰ ਇੱਧਰ ਇੱਕ ਵਾਰ ਹੋਰ ਮਾਰ ਦਿਓ ਕੈਮਰਾ ਜ਼ਰੂਰ। ਆਹ ਦੇਖੋ ਪਹਾੜੀਆਂ ਤੁਸੀਂ ਦੇਖ ਸਕਦੇ ਹੋ, ਉੱਚੇ ਉੱਚੇ ਪਹਾੜ। ਇੱਥੋਂ ਜੰਮੂ ਕਸ਼ਮੀਰ ਵਾਲਾ ਰਾਹ ਸ਼ੁਰੂ ਹੋ ਜਾਂਦਾ, ਡਲਹੌਜ਼ੀ ਵਾਲਾ ਰਾਹ। ਇੱਕ ਗੱਡੀ ਨੂੰ ਜਿਹੜਾ ਵਾਚ ਕੀਤਾ ਜਾ ਰਿਹਾ, ਬਿਨਾਂ ਚੈਕਿੰਗ ਤੋਂ ਕਿਸੇ ਗੱਡੀ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਬਹੁਤ ਜ਼ਿਆਦਾ ਹਾਲਾਤ ਜਿਹੜੇ ਤਣਾਅਪੂਰਵਕ ਬਣੇ ਹੋਏ ਨੇ। ਪੁਲਿਸ ਡਟੀ ਹੋਈ ਹੈ, ਪੁਲਿਸ ਦੇ ਵੱਲੋਂ ਆਪਦਾ ਪੂਰਾ ਕੰਮ ਕੀਤਾ ਜਾ ਰਿਹਾ, ਦੇਖ ਸਕਦੇ ਹੋ ਪ੍ਰਸ਼ਾਸਨ ਦੇ ਵੱਲੋਂ ਆਪਣਾ ਪੂਰਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ ਹੈਗਾ। ਔਰ ਨਾਲ ਹੀ ਤੁਹਾਨੂੰ ਇੱਕ ਵੱਡੀ ਅਪਡੇਟ ਦੇ ਦਿੰਦੇ ਆ, ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਮੀਟਿੰਗ ਕੀਤੀ ਹੈ। ਜੀ ਹਾਂ, ਦੱਸ ਦੇ ਕਿ ਤਿੰਨੋਂ ਫੌਜ ਮੁਖੀਆਂ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸੀਡੀਐਸ ਵੀ ਸ਼ਾਮਲ ਸੀ ਔਰ ਤਿੰਨੇ ਫੌਜਾਂ ਦੇ ਮੁਖੀ ਸ਼ਾਮਲ ਸੀ। ਇਸ ਤੋਂ ਪਹਿਲਾਂ ਡਿਫੈਂਸ ਮਿਨਿਸਟਰ ਰੱਖਿਆ ਮੰਤਰੀ ਰਾਜਨਾਥ ਸਿੰਘ ਹੋਣਾ ਨੇ ਮੀਟਿੰਗ ਕੀਤੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਕੱਲ ਜਦੋਂ ਏਅਰ ਬੇਸ ਤੇ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਲਗਾਤਾਰ ਸ਼ੰਕਾ ਜਤਾਈ ਜਾ ਰਹੀ ਸੀ। ਹਾਲਾਂਕਿ ਪਠਾਨਕੋਟ ਦੇ ਤੁਹਾਨੂੰ ਦੱਸ ਦਈਏ ਕਿ ਪੂਰੇ ਭਾਰਤ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਐਸ ਚਾਰ ਸੌ, ਉਸਨੇ ਜਿਹੜੀਆਂ ਮਿਜ਼ਾਈਲਾਂ ਸੀ ਪਾਕਿਸਤਾਨ ਦੀਆਂ ਉਸ ਨੂੰ ਬਿਲਕੁਲ ਹਵਾ 'ਚ ਹੀ ਨਸ਼ਟ ਕਰਤਾ। ਔਰ ਉਸ ਤੋਂ ਬਾਅਦ ਪਠਾਨਕੋਟ ਜੇ ਗੱਲ ਕਰੀਏ ਤਾਂ ਖਾਸ ਤੌਰ ਤੇ ਸਰਹੱਦੀ ਏਰੀਆ ਆ ਜਾਂਦਾ, ਜੰਮੂ ਕਸ਼ਮੀਰ ਵੱਲ ਨੂੰ ਜਾਣ ਵਾਲਾ ਰਸਤਾ ਆ ਜਾਂਦਾ ਹੈਗਾ। ਔਰ ਇੱਥੇ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਬੜਾ ਸੈਂਸਿਟਿਵ ਜਿਹੜਾ ਇਹ ਏਰੀਆ ਰਹਿੰਦਾ ਹਮੇਸ਼ਾ ਹੀ, ਕਿਉਂਕਿ ਨਾਲ ਜੰਮੂ ਕਸ਼ਮੀਰ ਵਾਲਾ ਅੱਗੇ ਜਾ ਕੇ ਸਾਰਾ ਰਸਤਾ ਇੱਥੋਂ ਹੀ ਆ ਜਾਂਦਾ। ਜੰਮੂ ਕਸ਼ਮੀਰ ਜਾਣਾ ਹੋਵੇ ਤਾਂ ਪਠਾਨਕੋਟ ਕ੍ਰੋਸ ਕਰਕੇ ਤੁਹਾਨੂੰ ਜਾਣਾ ਪੈਂਦਾ। ਔਰ ਖਾਸ ਤੌਰ ਤੇ ਜੰਮੂ ਦੇ ਵਿੱਚ, ਕਸ਼ਮੀਰ ਦੇ ਕੁਝ ਇਲਾਕਿਆਂ ਦੇ ਵਿੱਚ ਜਿਸ ਹਿਸਾਬ ਦੇ ਨਾਲ ਐਲ ਓ ਸੀ ਜਿਹੜੀ ਲਾਈਨ ਆਫ ਕੰਟਰੋਲ ਦੇ ਉੱਪਰ ਲਗਾਤਾਰ ਫਾਇਰਿੰਗ ਜਿਹੜੀ ਹੋਈ ਪਈ ਸੀ। ਔਰ ਹੁਣ ਤੁਸੀਂ ਦੇਖੋ ਪੰਜਾਬ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਆਪਣਾ ਕੰਮ ਕਰ ਰਹੀ ਹੈ। ਕਮਾਂਡੋ ਫੋਰਸ ਜਿਹੜੀ ਹੈ ਉਹ ਵੀ ਨਾਲ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ ਹਾਈਟੈਕ ਪੂਰਾ ਜਿਹੜਾ ਨਾਕਾ ਲਗਾ ਦਿੱਤਾ ਗਿਆ, ਕੋਈ ਵੀ ਗੱਡੀ ਬਿਨਾਂ ਚੈਕਿੰਗ ਤੋਂ ਜਾਣ ਨਹੀਂ ਦਿੱਤੀ ਜਾ ਰਹੀ। ਦੇਖੋ ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਪੂਰੀ ਸਖਤ ਸਿਕਿਉਰਿਟੀ ਕੀਤੀ ਗਈ ਹੈ। ਕਿਹਾ ਇਹ ਵੀ ਜਾ ਰਿਹਾ ਹੈਗਾ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਵੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਔਰ ਜੰਮੂ ਕਸ਼ਮੀਰ ਦੇ ਏਰੀਏ ਨੂੰ ਸਭ ਤੋਂ ਵੱਧ ਜਿਹੜੀ ਹੈ ਫੌਜ ਮੁਹੱਈਆ ਕਰਵਾਈ ਜਾਏ, ਆਰਮੀ ਵੱਧ ਤੋਂ ਵੱਧ ਡਿਪਲੋਏ ਕੀਤੀ ਜਾਏ। ਇੱਥੇ ਤਾਂ ਤੁਸੀਂ ਦੇਖ ਸਕਦੇ ਹੋ ਲੋਕ ਆਪਣੇ ਕੰਮਾਂ ਕਾਰਾਂ ਲਈ ਆ ਰਹੇ ਨੇ, ਪਰ ਹਰੇਕ ਗੱਡੀ ਦੀ ਚੈਕਿੰਗ ਪੰਜਾਬ ਪੁਲਿਸ ਕਰ ਰਹੀ ਹੈ, ਕਿਉਂਕਿ ਕੱਲ ਬਹੁਤ ਵੱਡਾ ਜਿਹੜਾ ਟਾਰਗੇਟ ਪੰਜਾਬ ਨੂੰ ਕੀਤਾ ਗਿਆ। ਮੇਨਲੀ ਜੇ ਗੱਲ ਕਰੀਏ ਤਾਂ ਪੰਜਾਬ ਨੂੰ ਟਾਰਗੇਟ ਜਿਸ ਹਿਸਾਬ ਦੇ ਨਾਲ ਕੀਤਾ ਗਿਆ ਪਾਕਿਸਤਾਨ ਦੀ ਮਿਜ਼ਾਈਲਾਂ ਦੇ ਵੱਲੋਂ, ਔਰ ਜਾਂ ਫਿਰ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਡਰੋਨ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਆਏ, ਗੁਰਦਾਸਪੁਰ ਸਰਹੱਦੀ ਏਰੀਆ ਉੱਥੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਆਏ ਮਿਜ਼ਾਈਲਾਂ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਅਪਡੇਟ ਇਹ ਵੀ ਸਾਹਮਣੇ ਆ ਰਹੀ ਹੈ ਕਿ ਗ੍ਰਹਿ ਮੰਤਰੀ ਨੇ ਔਰ ਰੱਖਿਆ ਮੰਤਰੀ ਡਿਫੈਂਸ ਮਿਨਿਸਟਰ ਜਿਹੜੇ ਨੇ ਰਾਜਨਾਥ ਸਿੰਘ, ਦੋਨਾਂ ਦੇ ਵੱਲੋਂ ਮੀਟਿੰਗਾਂ ਕਰਕੇ ਕੱਲੀ ਕੱਲੀ ਚੀਜ਼ ਦਾ ਜਾਇਜ਼ਾ ਲਿਆ ਗਿਆ ਔਰ ਖਾਸ ਤੌਰ ਤੇ ਦਿੱਲੀ ਦੇ ਵਿੱਚ ਇਹ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਪੀਐਮ ਮੋਦੀ ਵੀ ਟੱਚ ਦੇ ਵਿੱਚ ਨੇ, ਲਗਾਤਾਰ ਹਰੇਕ ਗੱਲ ਜਿਹੜੀ ਹੈ ਉਹਨਾਂ ਨੂੰ ਦੱਸੀ ਜਾ ਰਹੀ ਹੈ। ਔਰ ਦੂਜੇ ਪਾਸੇ ਆਉਣ ਵਾਲੇ ਕੁਝ ਘੰਟੇ, ਕਿਉਂਕਿ ਅੱਜ ਦੀ ਰਾਤ ਕੱਲ੍ਹ ਦੀ ਰਾਤ ਬੜੇ ਕਰੂਸ਼ਲ ਰਹਿਣ ਵਾਲੇ ਨੇ। ਔਰ ਦੂਜੇ ਪਾਸੇ ਜਿਹੜਾ ਅਮਰੀਕਾ ਦਾ ਅੱਜ ਬਿਆਨ ਜਿਸ ਹਿਸਾਬ ਦਾ ਆਇਆ, ਜੇਡੀ ਵਾਂਸ ਵਾਈਸ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ, ਉਹਨਾਂ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਭਾਰਤ ਔਰ ਪਾਕਿਸਤਾਨ ਆਪਣਾ ਮਸਲਾ ਜਲਦੀ ਨਿਬੇੜੇ ਔਰ ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਮਰੀਕਾ ਇੰਟਰਵੀਨ ਨਹੀਂ ਕਰੇਗਾ। ਇਹ ਗੱਲ ਉਹਨਾਂ ਨੇ ਕਿਹਾ ਕਿ ਮੈਂ ਸਲਾਹ ਦਾਂਗਾ ਕਿ ਅਮਰੀਕਾ ਇੰਟਰਵੀਨ ਨਾ ਕਰੇ। ਪਰ ਦੂਜੇ ਪਾਸੇ ਜਿਹੜੀ ਮਿਜ਼ਾਈਲ ਹੈ ਉਹਨਾਂ ਦਾ ਵੀ ਬਹੁਤ ਸਾਰਾ ਤੁਹਾਨੂੰ ਦੱਸ ਦਈਏ ਕਿ ਰਫੇਲ ਮਿਜ਼ਾਈਲ ਦੀ ਚਰਚਾ ਹੋ ਰਹੀ ਹੈ ਲਗਾਤਾਰ, ਔਰ ਲਗਾਤਾਰ ਇਹ ਗੱਲਾਂ ਵੀ ਦੇਖੀਆਂ ਜਾ ਰਹੀਆਂ ਕਿ ਜੀਓ ਪੋਲਿਟਿਕਸ ਦੇ ਪੱਖ ਤੋਂ ਕੱਲੀ ਕੱਲੀ ਚੀਜ਼ ਜਿਹੜੀ ਹੈਗੀ ਭਾਰਤ ਦਾ ਵਿਦੇਸ਼ ਮੰਤਰਾਲਾ ਹੋਵੇ, ਭਾਰਤ ਦਾ ਗ੍ਰਹਿ ਮੰਤਰਾਲਾ ਹੋਵੇ, ਐਸ ਜੈਸ਼ੰਕਰ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਦੇ ਵੱਲੋਂ ਜਿਹੜਾ ਹੈਗਾ ਹਰੇਕ ਚੀਜ਼ ਉਹਨਾਂ ਦੇ ਵੱਲੋਂ, ਹਰੇਕ ਗੱਲ, ਹਰੇਕ ਐਕਸ਼ਨ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਅਮਰੀਕਾ ਦੇ ਨਾਲ, ਯੂ ਐਨ ਦੇ ਨਾਲ ਜਾਂ ਯੂਰਪੀਅਨ ਯੂਨੀਅਨ ਦੇ ਨਾਲ ਕੱਲੀ ਕੱਲੀ ਗੱਲ ਸਾਂਝੀ ਕੀਤੀ ਜਾ ਰਹੀ ਆ। ਤੁਸੀਂ ਦੇਖੋ ਪਠਾਨਕੋਟ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ, ਤਾਂ ਪਠਾਨਕੋਟ ਸ਼ਹਿਰ ਦੇ ਵਿੱਚ ਵੀ ਹਦਾਇਤਾਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ ਕਿ ਕੋਈ ਆਪਣੀ ਬਾਲਕੋਨੀ ਦੇ ਵਿੱਚ ਨਾ ਆਵੇ, ਬਾਲਕੋਨੀਆਂ ਤੋਂ ਤੁਸੀਂ ਦੂਰ ਰਹੋ। ਔਰ ਨਾਲ ਹੀ ਜਿਹੜਾ ਇਹ ਗੱਲ ਵੀ ਕਹੀ ਗਈ ਹੈ ਕਿ ਤੁਸੀਂ ਜਿਹੜਾ ਹੈਗਾ ਘਰ ਤੋਂ ਬਾਹਰ ਨਿਕਲਣ ਤੋਂ ਥੋੜਾ ਪਰਹੇਜ਼ ਕਰੋ ਔਰ ਪ੍ਰਸ਼ਾਸਨ ਦਾ ਪੂਰਾ ਸਾਥ ਦਿਓ। ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ, ਕਿਉਂਕਿ ਆਉਣ ਵਾਲੇ, ਜੀਆਂ ਦੱਸ ਦੇ ਕਿ ਆਉਣ ਵਾਲੇ ਕੁਝ ਘੰਟਿਆਂ ਦੌਰਾਨ ਕਿਹਾ ਜਾ ਰਿਹਾ ਕਿ ਕੱਲ ਵਰਗਾ ਕਈ ਵਾਰ ਹਾਲਾਤ ਬਣ ਸਕਦੇ ਨੇ, ਜਿਵੇਂ ਕੱਲ ਪਾਕਿਸਤਾਨ ਦੇ ਵੱਲੋਂ ਤੁਹਾਨੂੰ ਯਾਦ ਹੋਊਗਾ ਮਿਜ਼ਾਈਲਾਂ ਦਾਗੀਆਂ ਗਈਆਂ, ਤਾਂ ਪੂਰਾ ਏਰੀਆ ਦੇਖੋ ਸਾਹਮਣੇ ਪਹਾੜੀ ਤੁਹਾਨੂੰ ਦਿਸਦੀ ਆ, ਉਹ ਸਾਹਮਣੇ ਪਹਾੜੀ ਆ ਗਈ। ਔਰ ਕਿਉਂਕਿ ਸਾਰਾ ਡਲਹੌਜ਼ੀ, ਚੰਬਾ, ਇੱਥੋਂ ਹਿਮਾਚਲ ਵੀ ਸ਼ੁਰੂ ਹੋ ਜਾਂਦਾ, ਫਿਰ ਅੱਗੇ ਜਾ ਕੇ ਜੰਮੂ ਵੀ ਜਿਹੜਾ ਰਸਤਾ ਇਹੀ ਜਾਂਦਾ ਹੈਗਾ, ਪਠਾਨਕੋਟ ਵਾਇਆ ਜੰਮੂ ਜਾਇਆ ਜਾਂਦਾ, ਫਿਰ ਕਸ਼ਮੀਰ ਹੈ। ਤਾਂ ਤੁਸੀਂ ਦੇਖੋ ਸਾਰਾ ਏਰੀਆ ਜਿੱਥੇ ਜਿੱਥੇ ਤੁਹਾਡੀ ਨਿਗਾਹ ਜਾਏਗੀ ਸੁੰਨ ਪਸਰੀ ਪਈ ਹੈ, ਬਿਲਕੁਲ ਪਿੰਨ ਡ੍ਰੌਪ ਸਾਇਲੈਂਸ ਜਿਸ ਨੂੰ ਸਾਇਲੈਂਸ ਜਿਸ ਨੂੰ ਕਹਿੰਦੇ ਨੇ ਉਹ ਹੋਇਆ ਪਿਆ। ਤੁਸੀਂ ਦੇਖੋ ਹਾਲਾਂਕਿ ਪ੍ਰਸ਼ਾਸਨ ਵਾਰ-ਵਾਰ ਐਡਵਾਈਜ਼ਰੀ ਜਾਰੀ ਕਰ ਰਿਹਾ, ਕਿਉਂਕਿ ਕੱਲ ਵੀ ਜਿਹੜਾ ਹੈਗਾ ਪਠਾਨਕੋਟ ਏਅਰਬੇਸ ਤੇ ਜਿਸ ਹਿਸਾਬ ਦਾ ਹਮਲਾ ਹੋਇਆ, ਬਠਿੰਡਾ ਦੇ ਵਿੱਚ ਹਮਲਾ ਹੁੰਦਾ ਔਰ ਲੁਧਿਆਣਾ, ਜਲੰਧਰ, ਆਦਮਪੁਰ, ਚੰਡੀਗੜ੍ਹ, ਔਰ ਅੱਜ ਵੀ ਚੰਡੀਗੜ੍ਹ ਦੇ ਵਿੱਚ ਤਾਂ ਸਾਇਰਨ ਸਵੇਰ ਤੋਂ ਸਾਇਰਨ ਜਿਹੜੇ ਨੇ ਉਹ ਵੱਜਣੇ ਸ਼ੁਰੂ ਹੋ ਗਏ ਸੀ। ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਸੀ ਔਰ ਦੂਜੇ ਪਾਸੇ ਪ੍ਰਸ਼ਾਸਨ ਇਹ ਵੀ ਗੱਲ ਕਹਿ ਰਿਹਾ ਸੀ ਕਿ ਜਿਹੜਾ ਹੈਗਾ ਤੁਸੀਂ ਜਦੋਂ Blackout ਹੁੰਦਾ ਤਾਂ ਪੂਰਾ ਸਾਥ ਦਿਓ, ਕੋਈ ਵੀ ਲਾਈਟ ਨਹੀਂ ਚੱਲਣੀ ਚਾਹੀਦੀ। ਜਦੋਂ ਅੱਜ ਵੀ ਇਹ ਗੱਲ ਤੁਹਾਨੂੰ ਦੱਸ ਦਈਏ ਕਿ ਅੱਜ ਵੀ ਹੋ ਸਕਦਾ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਵੀ Blackout ਜਲਦੀ ਹੋ ਸਕਦਾ ਹੈ। ਕੱਲ ਯਾਦ ਕਰੋ ਸੱਤ ਸਾਢੇ ਸੱਤ ਸਾਰਾ Blackout ਹੋ ਗਿਆ ਸੀ ਕੱਲ। ਜਿਹੜਾ ਤੁਹਾਨੂੰ ਦੱਸ ਦਈਏ ਕਿ ਕੱਲ ਸਾਢੇ ਸੱਤ ਸੱਤ ਸਾਢੇ ਸੱਤ ਵਜੇ ਤੱਕ Blackout ਜਿਹੜਾ ਸਾਰਾ ਹੋ ਗਿਆ ਸੀ ਔਰ ਅੱਜ ਵੀ ਇਹ ਹੋ ਸਕਦਾ। ਤੁਸੀਂ ਦੇਖੋ ਅੱਜ ਵੀ ਜਿਹੜਾ ਹੈਗਾ ਲੋਕਾਂ ਨੂੰ ਕਿਹਾ ਕਿ ਕੋਠਿਆਂ ਦੇ ਉੱਪਰ ਨਹੀਂ ਆਉਣਾ, ਛੱਤਾਂ ਦੇ ਉੱਪਰ ਨਹੀਂ ਆਉਣਾ, ਬਾਲਕੋਨੀਆਂ 'ਚ ਜਿਹੜਾ ਬਾਲਕੋਨੀਆਂ 'ਚ ਨਹੀਂ ਰਹਿਣਾ, ਉਸੇ ਦੂਰ ਰਹਿਣਾ ਬਾਲਕੋਨੀਆਂ ਤੋਂ। ਔਰ ਮੈਂ ਕਹੂੰਗਾ ਦਵਿੰਦਰ ਇੱਧਰ ਵੀ ਜਿਹੜਾ ਇੱਕ ਵਾਰ ਦਿਖਾ ਦਿੱਤਾ ਜਾਵੇ, ਸਾਰਾ ਪਹਾੜੀ ਏਰੀਆ ਤੁਸੀਂ ਦੇਖੋ, ਇਹ ਸਾਰਾ ਪਹਾੜੀ ਏਰੀਆ, ਤਾਂ ਪਹਾੜੀ ਏਰੀਆ ਦੇ ਨਾਲ ਕਿਉਂਕਿ ਜੰਮੂ ਦੇ ਨਾਲ ਲੱਗ ਜਾਂਦਾ ਪਠਾਨਕੋਟ ਬਾਰਡਰ ਏਰੀਆ, ਬੜਾ ਸੰਵੇਦਨਸ਼ੀਲ ਇਲਾਕਾ ਹੈ, ਬਹੁਤ ਜ਼ਿਆਦਾ ਸੈਂਸਿਟਿਵ ਇਲਾਕਾ ਹੈਗਾ ਇਹ। ਔਰ ਇਸੇ ਗੱਲਾਂ ਨੂੰ ਲੈ ਕੇ ਜਿਹੜਾ ਇਹ ਤੁਹਾਨੂੰ ਦੱਸ ਦਈਏ ਕਿ ਇਹਤਿਆਤ ਵਰਤੇ ਗਏ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਭਾਰਤ ਦੇ ਵੱਲੋਂ ਗ੍ਰਹਿ ਮੰਤਰੀ ਲਗਾਤਾਰ ਅਮਿਤ ਸ਼ਾਹ ਹੋਣ, ਡਿਫੈਂਸ ਮਿਨਿਸਟਰ ਜਿਹੜੇ ਨੇ ਰਾਜਨਾਥ ਸਿੰਘ ਹੋਣ, ਲਗਾਤਾਰ ਉਹ ਗੱਲਬਾਤ ਕਰ ਰਹੇ ਨੇ ਫੌਜ ਮੁਖੀਆਂ ਦੇ ਨਾਲ। ਔਰ ਦੂਜੇ ਪਾਸੇ ਜਿਹੜੀ ਭਾਰਤ ਦੀ ਏਅਰ ਡਿਫੈਂਸ ਸਿਸਟਮ ਹੈ ਉਹ ਵੀ ਪੂਰਾ ਕਾਮਯਾਬ ਰਿਹਾ ਹੈਗਾ ਇਸ ਵਾਰ। ਲਗਾਤਾਰ ਜਿਹੜਾ ਜਿੰਨੀਆਂ ਮਿਜ਼ਾਈਲਾਂ ਦਾਗੀਆਂ ਸਾਰਿਆਂ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ। ਦਿੱਲੀ ਦੇ ਵਿੱਚ ਮੀਟਿੰਗਾਂ ਦਾ ਦੌਰ ਜਾਰੀ ਹੈ, ਪਰ ਐਡਵਾਈਜ਼ਰੀ ਪੂਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਕਰ ਦਿੱਤੀ ਗਈ ਹੈ। ਮੋਹਾਲੀ, ਚੰਡੀਗੜ੍ਹ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਇਲਾਕਿਆਂ ਦੇ ਵਿੱਚ, ਕੁਛ ਕੁ ਇਲਾਕੇ ਫਰੀਦਕੋਟ ਦੇ, ਫਿਰੋਜ਼ਪੁਰ ਦੇ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਹੈਗਾ Internet ਸੇਵਾਵਾਂ ਵੀ ਠੱਪ ਕਰ ਦਿੱਤੀਆਂ ਗਈਆਂ, ਨੈੱਟ ਵੀ ਬੰਦ ਕਰ ਦਿੱਤਾ ਗਿਆ ਹੈਗਾ। ਔਰ ਅੱਜ ਵੀ ਪੰਜਾਬ ਦੇ ਵਿੱਚ Blackout ਜਲਦੀ ਹੋ ਸਕਦਾ ਹੈ। ਜੀ ਹਾਂ, ਦੱਸ ਦੇ ਕਿ ਅੱਜ ਵੀ ਪੰਜਾਬ ਦੇ ਵਿੱਚ Blackout ਜਲਦੀ ਹੋ ਸਕਦਾ, ਕਿਉਂਕਿ ਕੱਲ ਜਿਸ ਹਿਸਾਬ ਦੇ ਨਾਲ ਵਾਰਦਾਤਾਂ ਹੋਈਆਂ, ਕੱਲ ਤੁਸੀਂ ਦੇਖੋ ਜਦੋਂ ਏਅਰ ਸਟ੍ਰਾਈਕਸ ਭਾਰਤ ਨੇ ਕੀਤੀਆਂ ਤਾਂ ਉਸ ਤੋਂ ਬਾਅਦ ਪਾਕਿਸਤਾਨ ਨੇ ਜਵਾਬੀ ਕਾਰਵਾਈ ਦੇ ਵਿੱਚ ਕੱਲ ਆਪਣੀਆਂ ਮਿਜ਼ਾਈਲਾਂ, ਪੰਜਾਬ ਖਾਸ ਤੌਰ ਤੇ ਟਾਰਗੇਟ ਕਿਉਂ ਰਿਹਾ? ਕਿਉਂਕਿ ਪੰਜਾਬ ਦਾ ਬਾਰਡਰ ਬਿਲਕੁਲ ਨਾਲ ਲੱਗਦਾ। ਤੁਹਾਨੂੰ ਆਪ ਪਤਾ ਹੈ ਪੰਜਾਬ ਦਾ ਬਾਰਡਰ ਜਿਹੜਾ ਹੈਗਾ ਉਹ ਕਿਸ ਪ੍ਰਕਾਰ ਨਾਲ ਲੱਗਦਾ ਹੈਗਾ, ਔਰ ਜਿਹਦੇ ਕਰਕੇ ਇਹ ਪੂਰਾ ਲੋਕ ਵੀ ਇਹ ਗੱਲ ਕਰ ਰਹੇ ਨੇ ਕਿ ਪੰਜਾਬ ਨੂੰ ਬਹੁਤ ਕੁਝ ਭੁਗਤਣਾ ਪੈ ਸਕਦਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਪ੍ਰਮਾਤਮਾ ਨੂੰ ਮੂਹਰੇ ਜਿਹੜਾ ਅਰਦਾਸ ਜ਼ਰੂਰ ਕਰੋ, ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੀ, ਇੱਥੇ ਕੁਝ ਨਹੀਂ ਹੋਣਾ ਚਾਹੀਦਾ। ਪਹਾੜੀਆਂ ਦੇਖੋ ਸਾਰੀਆਂ ਆਸੇ-ਪਾਸੇ ਤੇ ਇੱਕ ਵਾਰ ਦਵਿੰਦਰ ਇੱਧਰ ਇੱਕ ਵਾਰ ਹੋਰ ਮਾਰ ਦਿਓ ਕੈਮਰਾ ਜ਼ਰੂਰ। ਆਹ ਦੇਖੋ ਪਹਾੜੀਆਂ ਤੁਸੀਂ ਦੇਖ ਸਕਦੇ ਹੋ, ਉੱਚੇ ਉੱਚੇ ਪਹਾੜ। ਇੱਥੋਂ ਜੰਮੂ ਕਸ਼ਮੀਰ ਵਾਲਾ ਰਾਹ ਸ਼ੁਰੂ ਹੋ ਜਾਂਦਾ, ਡਲਹੌਜ਼ੀ ਵਾਲਾ ਰਾਹ। ਇੱਕ ਗੱਡੀ ਨੂੰ ਜਿਹੜਾ ਵਾਚ ਕੀਤਾ ਜਾ ਰਿਹਾ, ਬਿਨਾਂ ਚੈਕਿੰਗ ਤੋਂ ਕਿਸੇ ਗੱਡੀ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਬਹੁਤ ਜ਼ਿਆਦਾ ਹਾਲਾਤ ਜਿਹੜੇ ਤਣਾਅਪੂਰਵਕ ਬਣੇ ਹੋਏ ਨੇ। ਪੁਲਿਸ ਡਟੀ ਹੋਈ ਹੈ, ਪੁਲਿਸ ਦੇ ਵੱਲੋਂ ਆਪਦਾ ਪੂਰਾ ਕੰਮ ਕੀਤਾ ਜਾ ਰਿਹਾ। ਦੇਖ ਸਕਦੇ ਹੋ ਪ੍ਰਸ਼ਾਸਨ ਦੇ ਵੱਲੋਂ ਆਪਣਾ ਪੂਰਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ ਹੈਗਾ। ਔਰ ਨਾਲ ਹੀ ਤੁਹਾਨੂੰ ਇੱਕ ਵੱਡੀ ਅਪਡੇਟ ਦੇ ਦਿੰਦੇ ਆ, ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਮੀਟਿੰਗ ਕੀਤੀ ਹੈ। ਜੀ ਹਾਂ, ਦੱਸ ਦੇ ਕਿ ਤਿੰਨੋਂ ਫੌਜ ਮੁਖੀਆਂ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸੀਡੀਐਸ ਵੀ ਸ਼ਾਮਲ ਸੀ ਔਰ ਤਿੰਨੇ ਫੌਜਾਂ ਦੇ ਮੁਖੀ ਸ਼ਾਮਲ ਸੀ। ਇਸ ਤੋਂ ਪਹਿਲਾਂ ਡਿਫੈਂਸ ਮਿਨਿਸਟਰ, ਰੱਖਿਆ ਮੰਤਰੀ ਰਾਜਨਾਥ ਸਿੰਘ ਹੋਣਾ ਨੇ ਮੀਟਿੰਗ ਕੀਤੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਕੱਲ ਜਦੋਂ ਏਅਰ ਬੇਸ ਤੇ ਹਮਲਾ ਹੋਇਆ ਤਾਂ ਉਸ ਤੋਂ